ਜਿਹੜੀ ਲੈਂਡ ਪੂਲਿੰਗ ਸਕੀਮ ਸਰਕਾਰ ਲੈ ਕੇ ਆਈ ਸੀ, ਕਿਸਾਨ ਮਾਰੂ ਨੀਤੀ ਜਿਹੜੀ ਲੈ ਕੇ ਆਈ ਸੀ ਸਕੀਮ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ। ਸਾਰੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਲੀਡਰ ਆ, ਐਮਪੀ ਆ, ਐਮਐਲਏ ਆ, ਮੰਤਰੀ ਆ, ਜੋ ਵੀ ਆ, ਕੋਈ ਵੀ ਸਾਡੇ ਪਿੰਡਾਂ 'ਚ ਵੜੂਗਾ ਨਹੀਂਗਾ, ਕਿਉਂਕਿ ਅਸੀਂ ਇੱਕ ਮਰਲਾ ਵੀ ਜ਼ਮੀਨ ਆ ਜਿਹੜੀ ਆਪਣੀ ਇਹ ਸਰਕਾਰ ਨੂੰ ਦੇਣੀ। ਇਹ ਸਰਕਾਰ ਐਡੀ ਝੂਠੀ ਆ, ਭਗਵੰਤ ਮਾਨ ਐਡਾ ਝੂਠਾ ਬੰਦਾ ਵਾ, ਐਡਾ ਝੂਠਾ ਮੁੱਖ ਮੰਤਰੀ ਆ, ਇਹ ਪਾਸੇ ਇਹ ਜ਼ਮੀਨ ਰਿਕਵਾਇਰ ਕਰੀ ਜਾਂਦਾ। ਸਾਡੇ ਪਿੰਡ ਪਟਵਾਰੀ ਕਾਨੂੰਗੋ ਘੱਲ ਦਿੱਤੇ ਆ, ਕਿਉਂਕਿ ਸੀਐਲਯੂ ਸਾਡੇ ਬੰਦ ਕਰ ਦਿੱਤੇ ਆ। ਸਾਰੇ ਅਸੀਂ ਐਫੀਡੈਵਿਟ ਬਣਾ ਕੇ ਗਲਾਡਾ ਦੇ ਦਫ਼ਤਰ ਜਮ੍ਹਾਂ ਕਰਾਤੇ ਆ, ਮਤੇ ਪਾ ਕੇ ਪੰਚਾਇਤਾਂ ਦੇ ਅਸੀਂ ਦੇਤੇ ਆ, ਸਾਰੇ ਪਿੰਡ ਦੇ ਸਾਈਨ ਕਰਾ ਕੇ ਅਸੀਂ ਦੇ ਦਿੱਤੇ ਆ ਵੀ ਇੱਕ ਮਰਲਾ ਵੀ ਅਸੀਂ ਜ਼ਮੀਨ ਆ ਜਿਹੜਾ ਇਹਨਾਂ ਨੂੰ ਨਹੀਂ ਦੇਣੀ ਹੈਗਾ। ਇੱਟ ਦਾ ਜਵਾਬ ਜਿਹੜਾ ਪੱਥਰ ਨਾਲ ਦੇਵਾਂਗੇ। ਇਹਨਾਂ ਦੇ ਇੱਕ ਵੀ ਅਧਿਕਾਰੀ ਆ ਜਿਹੜਾ ਕੋਈ, ਉਹਨੂੰ ਪਿੰਡ ਦੇ ਵਿੱਚ ਵੜਨ ਨਹੀਂ ਦੇਵਾਂਗੇ, ਨਾ ਕਿਸੇ ਨੂੰ ਮੰਤਰੀ ਨੂੰ, ਨਾ ਕਿਸੇ ਕੋਈ ਅਧਿਕਾਰੀ ਆ। ਜੇ ਕੋਈ ਸਾਡੀ ਜ਼ਮੀਨਾਂ ਵੱਲ ਅੱਖ ਚੱਕ ਕੇ ਝਾਕੂਗਾ ਤਾਂ ਉਹਦੀਆਂ ਅੱਖਾਂ।
ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਸਕੀਮ ਲਿਆਂਦੀ ਜਾ ਰਹੀ ਹੈ ਤੇ ਲਗਾਤਾਰ ਇਸ ਸਕੀਮ ਦਾ ਪ੍ਰਚਾਰ ਕੀਤਾ ਜਾ ਰਿਹਾ, ਪਰ ਦੂਜੇ ਪਾਸੇ ਇਸ ਸਕੀਮ ਦੇ ਵਿਰੋਧ ਦੇ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਲਗਾਤਾਰ ਧਰਨਾ ਪ੍ਰਦਰਸ਼ਨ ਕਰ ਰਹੀਆਂ ਤੇ ਹੁਣ ਇਸ ਸਕੀਮ ਦੇ ਵਿਰੋਧ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੀ ਐਂਟਰੀ ਬੈਨ ਕੀਤੀ ਗਈ ਹੈ। ਤਾਂ ਲੁਧਿਆਣਾ ਦੇ ਜਗਰਾਉਂ ਹਲਕੇ ਦੇ ਵਿੱਚ ਕਈ ਪਿੰਡ ਐਸੇ ਨੇ ਜਿੱਥੇ ਪੋਸਟਰ ਲਗਾ ਕੇ ਇਸ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ ਤੇ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੀ ਪਿੰਡਾਂ ਦੇ ਵਿੱਚ ਐਂਟਰੀ ਬੈਨ ਨੂੰ ਲੈ ਕੇ ਪੋਸਟਰ ਲਗਾਏ ਗਏ ਨੇ। ਸਾਡੇ ਨਾਲ ਪਿੰਡ ਦੇ ਲੋਕ ਮੌਜੂਦ ਨੇ, ਪਿੰਡ ਦੇ ਵਾਸੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਕੀ ਕਾਰਨ ਹੈ ਕਿ ਇਸ ਸਕੀਮ ਦਾ ਜਿੱਥੇ ਵਿਰੋਧ ਹੋ ਰਿਹਾ, ਹੁਣ ਤੁਸੀਂ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੀ ਐਂਟਰੀ ਪਿੰਡਾਂ ਦੇ ਵਿੱਚ ਬੈਨ ਕਰ ਰਹੇ ਹੋ?
ਹਾਂਜੀ, ਅਸੀਂ ਜਿਹੜੀ ਲੈਂਡ ਪੂਲਿੰਗ ਸਕੀਮ ਸਰਕਾਰ ਲੈ ਕੇ ਆਈ ਸੀ, ਕਿਸਾਨ ਮਾਰੂ ਨੀਤੀ ਜਿਹੜੀ ਲੈ ਕੇ ਆਈ ਸੀ ਸਕੀਮ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ। ਸਾਰੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਲੀਡਰ ਆ, ਐਮਪੀ ਆ, ਐਮਐਲਏ ਆ, ਮੰਤਰੀ ਆ, ਜੋ ਵੀ ਆ, ਕੋਈ ਵੀ ਸਾਡੇ ਪਿੰਡਾਂ 'ਚ ਵੜੂਗਾ ਨਹੀਂਗਾ, ਕਿਉਂਕਿ ਅਸੀਂ ਇੱਕ ਮਰਲਾ ਵੀ ਜ਼ਮੀਨ ਆ ਜਿਹੜੀ ਆਪਣੀ ਇਹ ਸਰਕਾਰ ਨੂੰ ਦੇਣੀ। ਇਹ ਸਰਕਾਰ ਐਡੀ ਝੂਠੀ ਆ, ਭਗਵੰਤ ਮਾਨ ਐਡਾ ਝੂਠਾ ਬੰਦਾ ਵਾ, ਐਡਾ ਝੂਠਾ ਮੁੱਖ ਮੰਤਰੀ ਆ। ਇੱਕ ਪਾਸੇ ਤਾਂ ਕਹਿੰਦਾ ਕਿਸਾਨਾਂ ਤੋਂ ਦੀ ਸਹਿਮਤੀ ਤੋਂ ਬਿਨਾਂ ਮੈਂ ਜ਼ਮੀਨ ਕਿਸੇ ਦੀ ਰਿਕਵਾਇਰ ਨਹੀਂ ਕਰਾਂਗਾ, ਦੂਸਰੇ ਪਾਸੇ ਇਹ ਜ਼ਮੀਨ ਰਿਕਵਾਇਰ ਕਰੀ ਜਾਂਦਾ। ਸਾਡੇ ਪਿੰਡ ਪਟਵਾਰੀ ਕਾਨੂੰਗੋ ਘੱਲ ਦਿੱਤੇ ਆ, ਕਿਉਂਕਿ ਸੀਐਲਯੂ ਸਾਡੇ ਬੰਦ ਕਰ ਦਿੱਤੇ ਆ। ਸਾਰੇ ਅਸੀਂ ਐਫੀਡੈਵਿਟ ਬਣਾ ਕੇ ਗਲਾਡਾ ਦੇ ਦਫ਼ਤਰ ਜਮ੍ਹਾਂ ਕਰਾਤੇ ਆ, ਮਤੇ ਪਾ ਕੇ ਪੰਚਾਇਤਾਂ ਦੇ ਅਸੀਂ ਦੇਤੇ ਆ, ਸਾਰੇ ਪਿੰਡ ਦੇ ਸਾਈਨ ਕਰਾ ਕੇ ਅਸੀਂ ਦੇ ਦਿੱਤੇ ਆ ਵੀ ਇੱਕ ਮਰਲਾ ਵੀ ਅਸੀਂ ਜ਼ਮੀਨ ਆ ਜਿਹੜਾ ਇਹਨਾਂ ਨੂੰ ਨਹੀਂ ਦੇਣੀ ਚਾਹੁੰਦੇ। ਪਰ ਫਿਰ ਵੀ ਵਾਰ-ਵਾਰ ਜਿਹੜੇ ਅਧਿਕਾਰੀ ਆ ਸਾਡੇ ਪਿੰਡ 'ਚ ਜਾ ਜਾ ਕੇ ਇਹ ਪ੍ਰਚਾਰ ਪ੍ਰਚਾਰ ਕਰ ਰਹੇ ਆ ਵੀ ਜ਼ਮੀਨ ਦਵੋ, ਜ਼ਮੀਨ ਦਵੋ। ਪਰ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਪੰਜਾਬ ਦੇ ਲੋਕਾਂ ਦੀ ਜ਼ਮੀਰ ਆ ਜਿਹੜੀ ਜਾਗਦੀ ਆ, ਇਸ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਇੱਟ ਦਾ ਜਵਾਬ ਜਿਹੜਾ ਪੱਥਰ ਨਾਲ ਦੇਵਾਂਗੇ। ਇਹਨਾਂ ਦੇ ਇੱਕ ਵੀ ਅਧਿਕਾਰੀ ਆ ਜਿਹੜਾ ਕੋਈ, ਉਹਨੂੰ ਪਿੰਡ ਦੇ ਵਿੱਚ ਵੜਨ ਨਹੀਂ ਦੇਵਾਂਗੇ, ਨਾ ਕਿਸੇ ਨੂੰ ਮੰਤਰੀ ਨੂੰ, ਨਾ ਕਿਸੇ ਕੋਈ ਅਧਿਕਾਰੀ ਆ। ਜੇ ਕੋਈ ਸਾਡੀ ਜ਼ਮੀਨਾਂ ਵੱਲ ਅੱਖ ਚੱਕ ਕੇ ਝਾਕੂਗਾ ਤਾਂ ਉਹਦੀਆਂ ਅੱਖਾਂ ਕੱਢ ਲਾਂਗੇ।
ਕਿੰਨੇ ਪਿੰਡਾਂ ਦੇ ਵੱਲੋਂ ਇਹ ਫੈਸਲਾ ਲਿੱਤਾ ਗਿਆ ਜਿੱਥੇ ਜਿਹੜਾ ਹੈਗਾ ਹੁਣ ਇਸ ਤਰ੍ਹਾਂ ਦੇ ਪੋਸਟਰ ਲਗਾਏ ਗਏ ਨੇ ਕਿ ਆਮ ਆਦਮੀ ਪਾਰਟੀ ਦੇ ਨੇਤਾਵਾਂ ਦਾ ਵਿਰੋਧ ਕੀਤਾ ਜਾਏਗਾ?
ਪਹਿਲਾਂ ਤਾਂ ਸਾਡੇ ਚਾਰ ਪਿੰਡਾਂ 'ਚ ਸੀ ਜੀ, ਮਲਕ ਜਗਰਾਉਂ ਪੱਤੀ, ਮਲਕ ਪੋਨਾ, ਅਲੀਗੜ੍ਹ, ਉੱਥੇ ਸੀ। ਹੁਣ ਸਾਨੂੰ ਨਾਲ ਦੇ ਪਿੰਡਾਂ 'ਚੋਂ ਵੀ ਫੋਨ ਆ ਗਏ ਆ ਵੀ ਅਸੀਂ ਵੀ ਪੋਸਟਰ ਸਾਰੇ ਪਿੰਡਾਂ 'ਚ ਲਾ ਦੇਣੇ ਆ। ਜਿਹੜੀ ਐਂਟਰੀ ਆਮ ਆਦਮੀ ਪਾਰਟੀ ਦੀ ਅਸੀਂ ਬੰਦ ਕਰ ਦੇਣੀਆਂ। ਸਾਰੇ ਪਿੰਡਾਂ ਚੋਂ ਕਿ ਜ਼ਿਲ੍ਹੇ ਚੋਂ, ਜਲੰਧਰ ਤੋਂ ਵੀ ਮੈਨੂੰ ਫੋਨ ਆਇਆ, ਬਰਨਾਲੇ ਤੋਂ ਵੀ ਫੋਨ ਆ ਰਹੇ ਆ, ਸਾਰੇ ਪਿੰਡਾਂ ਤੋਂ ਆ ਰਹੇ ਆ ਵੀ ਅਸੀਂ ਇਕੱਠੇ ਹੋ ਕੇ ਆਪਾਂ ਸੰਘਰਸ਼ ਲੜੀਏ, ਵੀ ਅਸੀਂ ਜ਼ਮੀਨਾਂ ਦੇਣੀਆਂ ਨਹੀਂ ਤੋਂ।
ਜੀ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਤਾਂ ਸਰਕਾਰ ਲਗਾਤਾਰ ਪ੍ਰਚਾਰ ਕਰ ਰਹੀ ਹੈ ਕਿ ਇਹ ਸਕੀਮ ਜਿਹੜੀ ਹੈ ਕਿਸਾਨਾਂ ਦੇ ਹੱਕ 'ਚ ਆ ਤੇ ਕਿਸਾਨ ਕਿਸੇ ਵੀ ਕਿਸਾਨ ਕੋਲ ਜ਼ਬਰਦਸਤੀ ਜਿਹੜੀ ਹੈ ਜ਼ਮੀਨ ਨਹੀਂ ਲਿੱਤੀ ਜਾਏਗੀ, ਦੂਜੇ ਪਾਸੇ ਤੁਸੀਂ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੀ ਐਂਟਰੀ ਬੈਨ ਕਰ ਰਹੇ ਹੋ?
ਅਸੀਂ ਜਿਵੇਂ ਇਹਨਾਂ ਨੇ ਦੱਸਿਆ, ਅਸੀਂ ਗਲਾਡਾ ਦੇ ਵਿੱਚ ਜਿਹੜੇ ਆਪਣੇ ਇਤਰਾਜ਼ ਪੰਦਰਾਂ ਦਿਨ ਦੇ ਅੰਦਰ ਜਿਹੜਾ ਟਾਈਮ ਸੀਗਾ ਸਾਡਾ, ਉਹਦੇ ਜਮ੍ਹਾਂ ਕਰਵਾ ਦਿੱਤੇ ਸੀਗੇ। ਗਲਾਡਾ ਦੇ ਹੋਣ ਦੇ ਕਰਾਉਣ ਦੇ ਬਾਅਦ ਵੀ ਸਾਡੇ ਜਿਹੜੇ ਉੱਥੇ ਜਿਹਨੇ ਸਰਟੀਫਿਕੇਟ ਆ ਸਾਡੇ ਸੀ ਐਲ ਯੂ ਆ, ਉੱਤੇ ਪਾਬੰਦੀ ਲਾਤੀ ਹੈ ਤਹਿਸੀਲਦਾਰ ਸਾਹਿਬ ਜਗਰਾਉਂ ਵੱਲੋਂ, ਤੇ ਸਾਨੂੰ ਕੋਈ ਵੀ ਕੋਈ ਵੀ ਅਸੀਂ ਉੱਤੇ ਲੈਣ ਦੇਣ ਨਹੀਂ ਕਰ ਸਕਦੇ, ਕੋਈ ਕਰਜ਼ਾ ਨਹੀਂ ਲੈ ਸਕਦੇ, ਕੋਈ ਰਜਿਸਟਰੀ ਨਹੀਂ ਕਰਾ ਸਕਦੇ ਅਸੀਂ। ਤੇ ਸਰਕਾਰ ਹਲੇ ਕਹਿ ਰਹੀ ਵੀ ਧੱਕੇ ਨਾਲ ਜ਼ਬਰਦਸਤੀ ਅਸੀਂ ਜ਼ਮੀਨ ਨਹੀਂ ਲਵਾਂਗੇ ਕਿਸੇ ਦੀ। ਜਦੋਂ ਇਹ ਸਭ ਕੁਝ ਬੰਦ ਹੋ ਗਿਆ, ਅਸੀਂ ਕਰਾਂਗੇ ਕੀ ਉੱਥੇ? ਕੱਲ੍ਹ ਨੂੰ ਅਸੀਂ ਲੋਨ ਲੈ ਕੇ ਕੁਝ ਮਾੜਾ ਮੋਟਾ ਕਰਨਾ ਵੀ ਹੈ ਕੁਝ ਖੇਤੀ ਦੇ ਕੱਲੀ, ਤੇ ਉਸ 'ਤੇ ਸਾਡਾ ਦਾਰੋਮਦਾਰ ਆ ਸਾਰਾ। ਇਸ ਕਰਕੇ ਸਰਕਾਰ ਬਹੁਤ ਗਲਤ ਕਰ ਰਹੀ ਹੈ ਇਹ। ਇਹਨੂੰ ਇਹ ਨੀਤੀ ਜਿਹੜੀ ਵਾਪਸ ਲੈਣੀ ਚਾਹੀਦੀ ਹੈ। ਕਿਸਾਨਾਂ ਲਈ ਵਿਰੋਧੀ ਹੈ ਇਹ, ਕਿਸਾਨ ਮਾਰੂ ਨੀਤੀ ਹੈ ਇਹ, ਨਾ ਕਿ ਇਹ 'ਚ ਕੋਈ ਫਾਇਦਾ ਨਹੀਂ ਕਿਸਾਨ ਦਾ, ਜਿਵੇਂ ਉਹ ਪ੍ਰਾਪਤੀਆਂ ਗਿਣਾ ਰਹੇ ਨੇ ਸਰਕਾਰ।
ਕਿਹੜੇ ਪਿੰਡ ਤੋਂ ਤੁਸੀਂ ਹੈਗੇ ਜੀ, ਤੁਹਾਡੇ ਪਿੰਡ ਦੇ ਵੱਲੋਂ ਕੀ ਫੈਸਲਾ ਲਿੱਤਾ ਗਿਆ?
ਅਸੀਂ ਮਲਕ ਤੋਂ ਆਮਦੀਪ ਸਿੰਘ। ਇਹ ਸਰਕਾਰ ਨੇ ਸਾਨੂੰ ਆਪਣੇ ਆਪ ਹੀ ਆਪਦਾ ਵਿਰੋਧੀ ਬਣਾਇਆ। ਕਿਸੇ ਵੀ ਐਮਐਲਏ ਨੇ, ਕਿਸੇ ਵੀ ਸਰਕਾਰੀ ਅਦਾਰੇ ਨੇ, ਕਿਸੇ ਵੀ ਸਰਕਾਰ ਤੱਕ ਇਹ ਚੀਜ਼ ਦੀ ਅਪਰੋਚ ਨਹੀਂ ਕੀਤੀ, ਠੀਕ ਹੈ। ਇਸ ਕਰਕੇ ਅਸੀਂ ਪੂਰਾ ਕਿਸੇ ਵੀ ਐਮਐਲਏ ਨੂੰ, ਕਿਸੇ ਵੀ ਆਮ ਆਦਮੀ ਦੇ ਵਰਕਰ ਨੂੰ ਅਸੀਂ ਪਿੰਡਾਂ ਵਿੱਚ ਨਹੀਂ ਵੜਨ ਦਿੱਤਾ ਜਾਊਗਾ। ਫਿਲਹਾਲ ਹਜੇ ਤਾਂ ਸਾਡੇ ਕੁਝ ਪਿੰਡਾਂ 'ਚ ਹੀ ਬੋਰਡ ਲੱਗੇ ਨੇ। ਇਹ ਸੰਘਰਸ਼ ਅਸੀਂ ਬਹੁਤ ਤੇਜ਼ ਕਰਾਂਗੇ, ਤਿੱਖਾ ਕਰਾਂਗੇ। ਸਾਨੂੰ ਸਾਈਡਾਂ ਵਾਲੇ ਪਿੰਡਾਂ ਤੋਂ ਵੀ ਫੋਨ ਆ ਰਹੇ ਆ ਕਿ ਅਸੀਂ ਤੁਹਾਡੇ ਸੰਘਰਸ਼ ਦੇ ਅਸੀਂ ਤੁਹਾਡੇ ਨਾਲ ਆ। ਇਸ ਕਰਕੇ ਸਾਰੇ ਅਸੀਂ ਸਹਿਮਤ ਹਾਂ। ਸਰਕਾਰ ਨੂੰ ਇਹ ਆਪਦੇ ਕਾਲੇ ਕਾਨੂੰਨ ਵਾਪਸ ਲੈਣੇ ਚਾਹੀਦੇ ਆ, ਠੀਕ ਹੈ। ਇਹ policy ਨੂੰ ਤੁਰੰਤ ਜਲਦ ਤੋਂ ਜਲਦ ਰੱਦ ਕਰੇ, ਨਹੀਂ ਤਾਂ ਇਸਦਾ ਸੰਘਰਸ਼ ਦਾ ਅੰਤ ਬਹੁਤ ਭਿਆਨਕ ਹੋਊਗਾ।
ਦੋ ਹਜ਼ਾਰ ਬਾਈ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਪੋਰਟ ਕੀਤੀ, ਹਰ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਜਿਤਾ ਕੇ ਵਿਧਾਨ ਸਭਾ ਭੇਜਿਆ, ਪਰ ਅੱਜ ਤੁਸੀਂ ਉਹਨਾਂ ਹੀ ਨੇਤਾਵਾਂ ਦਾ ਵਿਰੋਧ ਕਰ ਰਹੇ ਹੋ।
ਬਿਲਕੁਲ, ਅਸੀਂ ਪੂਰਾ ਉਦੋਂ ਉਹਨਾਂ ਦੇ ਨਾਲ ਹਰ ਵਕਤ ਤੋਂ ਜੁੜ ਕੇ ਚੱਲੇ ਸੀਗੇ, ਪਰ ਉਹ ਨੀਤੀਆਂ ਹੀ ਇੱਦਾਂ ਦੀਆਂ ਲੈ ਕੇ ਆ ਗਏ। ਜਿਹੜੀ ਇਹ policy ਲੈ ਕੇ ਆ ਗਏ, ਇਹ ਬਹੁਤ ਮਾੜੀ ਨੀਤੀ ਲੈ ਕੇ ਆ ਗਏ। ਪਹਿਲਾਂ ਤਾਂ ਅਸੀਂ ਐਮਐਸਪੀ ਪਿੱਛੇ ਲੜਦੇ ਰਹੇ ਕਾਨੂੰਨਾਂ ਫਸਲਾਂ ਦੇ ਭਾਵਾਂ ਪਿੱਛੇ, ਪਰ ਇਹ ਤਾਂ ਹੁਣ ਸਾਡੀ ਜ਼ਮੀਨ ਨੂੰ ਆ ਪਏ। ਅਸੀਂ ਹਰ ਕਿਸੇ ਨਹੀਂ ਬਖਸ਼ਣੇ ਇਹ, ਠੀਕ ਹੈ ਨਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਇੱਕ ਪਾਸੇ ਕਿਸਾਨ ਅੰਦੋਲਨ ਦੋ ਹਜ਼ਾਰ ਦੋ ਹਜ਼ਾਰ ਵੀਹ ਇੱਕੀ ਵਿੱਚ ਦਿੱਲੀ ਦੇ ਉੱਥੇ ਚੱਲਿਆ ਸੀਗਾ, ਹੁਣ ਤੁਸੀਂ ਇੱਕ ਹੋਰ policy ਦੇ ਖਿਲਾਫ ਵਿੱਚ ਕਿਸਾਨ ਇਕਜੁੱਟ ਹੁੰਦੇ ਹੋਏ ਨਜ਼ਰ ਆ ਰਹੇ ਨੇ?
ਅਸੀਂ ਜਿਹੜਾ ਉਹ ਫਸਲ ਫਸਲਾਂ ਦੇ ਭਾਅ ਨੂੰ ਲੈ ਕੇ ਅੰਦੋਲਨ ਸੀ, ਪਰ ਇਹ ਸਾਡੀ ਜ਼ਮੀਨ ਨੂੰ ਲੈ ਕੇ ਆ, ਕਿਉਂਕਿ ਜ਼ਮੀਨ ਸਾਡੀ ਜੱਟ ਦੀ ਮਾਂ ਹੁੰਦੀ ਆ, ਮਾਂ ਨੂੰ ਲੈ ਕੇ ਇਹ ਦੇਖੋ ਜਦੋਂ ਕੋਈ ਮਾਂ ਨੂੰ ਹੱਥ ਪਾਉਂਦਾ ਤਾਂ ਫਿਰ ਅਗਲਾ ਮਰਨ ਮਾਰਨ ਦੀ ਗੱਲ ਹੋ ਜਾਂਦੀ ਆ। ਕਿਉਂਕਿ ਇਹ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਇਹ ਜਿਹੜਾ ਤੂੰ ਫੈਸਲਾ ਵਾ ਗਲਤ ਲੈ ਲਿਆ, ਚੰਗਾ ਰਹੇਗਾ ਇਹਨੂੰ ਵਾਪਸ ਲੈ ਲਾ, ਨਹੀਂ ਤਾਂ ਫਿਰ ਮਰਨ ਮਰਾਉਣ ਦੀ ਗੱਲ ਹੋਊਗੀ ਇੱਥੇ। ਇਹ ਜਿੰਨਾ ਚਿਰ ਇਹ policy ਰੱਦ ਨਹੀਂ ਕਰਦੇ, ਅਸੀਂ ਟਿਕ ਕੇ ਨਹੀਂ ਬੈਠਾਂਗੇ।
ਕਿੰਨੇ ਕੁ ਪੋਸਟਰ ਲਗਾਏ ਗਏ ਆ, ਕਿਸ ਤਰ੍ਹਾਂ ਤੁਸੀਂ ਇਸ ਬਾਈਕਾਟ ਦਾ ਵਿਰੋਧ ਪ੍ਰਚਾਰ ਕਰ ਰਹੇ ਹੋ?
ਜਿੰਨੀਆਂ ਵੀ ਪਿੰਡ ਦੀਆਂ ਐਂਟਰੀਆਂ ਸੀ, ਜਿੰਨੇ ਰਸਤੇ ਆਉਂਦੇ ਸੀ, ਸਾਰਿਆਂ ਤੇ ਪੋਸਟਰ ਲੱਗੇ ਹੋਏ ਆ। ਸਾਰਾ ਅਸੀਂ ਇਹਨਾਂ ਦੇ ਦਿਨ ਪਰ ਦਿਨ ਜਿਹੜਾ ਵਿਰੋਧ ਆ ਜਾਰੀ ਰਹੇਗਾ ਜੀ।
ਤੇ ਕਿਸੇ ਨੇ ਕਿਸੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਜਾਂ ਐਮਐਲਏ ਜਾਂ ਵਿਧਾਇਕ ਜਾਂ ਕਿਸੇ ਹੋਰ ਨੁਮਾਇੰਦੇ ਵੱਲੋਂ ਤੁਹਾਡੇ ਨਾਲ ਗੱਲਬਾਤ ਕੀਤੀ ਗਈ? ਤੁਹਾਡੇ ਪਿੰਡ ਦੇ ਵਿੱਚ ਵੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਵਲੰਟੀਅਰ ਹੋਣੇ ਆ ਜਾਂ ਕੋਈ ਨੁਮਾਇੰਦਾ ਹੋਣਾ ਵਾ, ਉਹਨਾਂ ਨੇ ਤੁਹਾਨੂੰ ਕਿਹਾ ਕਿ ਹਾਂ ਵੀ ਇਹ ਵਿਰੋਧ ਨਹੀਂ ਕੀਤਾ ਜਾਣਾ ਚਾਹੀਦਾ?
ਨਹੀਂ, ਸਾਡੇ ਕੋਲੇ ਕੋਈ ਨਹੀਂ ਆਇਆ ਜੀ, ਨਾ ਕੋਈ ਵਲੰਟੀਅਰ ਆਇਆ, ਨਾ ਕੋਈ ਐਮਐਲਏ ਆਇਆ। ਅਸੀਂ ਸੱਤ ਤਰੀਕ ਨੂੰ ਪਹਿਲਾਂ ਧਰਨਾ ਲਾਇਆ ਸੀ ਜਗਰਾਉਂ ਦੇ ਵਿਖੇ, ਸਾਰੀਆਂ ਪਾਰਟੀਆਂ ਨੂੰ ਸੱਦਿਆ ਸੀ ਵੀ ਉੱਥੇ ਆਵੋ। ਚਲੋ ਸਾਰੀਆਂ ਪਾਰਟੀਆਂ ਆਈਆਂ ਵੀ ਆ, ਆਮ ਆਦਮੀ ਪਾਰਟੀ ਦਾ ਕੋਈ ਵੀ ਵਲੰਟੀਅਰ ਜਾਂ ਕੋਈ ਲੀਡਰ ਨਹੀਂ ਆਇਆ। ਕਿਸੇ ਨੇ ਆ ਕੇ ਹਾਂ ਦਾ ਨਾਅਰਾ ਵੀ ਨਹੀਂ ਸਾਨੂੰ ਮਾਰਿਆ ਵੀ ਆ ਕੇ ਵੀ ਭਾਈ ਆਪਾਂ ਇਹਦੇ ਬਾਰੇ ਬੈਠ ਕੇ ਗੱਲਬਾਤ ਕਰਦੇ ਹਾਂ, ਕਿਉਂਕਿ ਉਹ ਤਾਂ ਕਹਿੰਦੇ policy ਬਹੁਤ ਵਧੀਆ। ਇਹ ਤਾਂ ਜੀ ਪਹਾੜ ਦੀ ਟੱਟੂ ਆ, ਇਹ ਤਾਂ ਸਾਰੇ ਜਿਵੇਂ ਕੇਜਰੀਵਾਲ ਕਹਿੰਦਾ ਉਵੇਂ ਬੋਲਦੇ ਆ ਜੀ, ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਾ ਜਮਨਾ ਰਾਮ। ਇਹ ਤਾਂ ਜੀ ਇਹ ਕਹਿ ਨਹੀਂ ਸਕਦੇ। ਆਹ ਕੰਗ ਨੇ ਬਿਆਨ ਦਿੱਤਾ ਸੀ ਕੱਲ੍ਹ, ਪੋਸਟ ਪਾਈ ਸੀ ਆਪਦੀ ਫੇਸਬੁੱਕ ਤੇ, ਅੱਜ ਜਦੋਂ ਮਾੜਾ ਜਿਹਾ ਦਬਕਾ ਮਾਰਿਆ ਨਾਲ ਹੀ ਡਿਲੀਟ ਕਰਤੀ। ਇਹ ਤਾਂ ਇਹਨਾਂ ਦੀ ਕੁਆਲਿਟੀ ਆ, ਜੇ ਤੁਸੀਂ ਕੋਈ ਗੱਲ ਕਹਿ ਹੀ ਲਈ ਉਹ ਤੇ ਖੜ੍ਹ ਹੀ ਜਾਓ। ਪਰ ਭਗਵੰਤ ਮਾਨ ਨਹੀਂ ਖੜਿਆ। ਦੇਖੋ ਸ਼ਹੀਦਾਂ ਦੀ ਧਰਤੀ ਤੇ ਜਾ ਕੇ ਖਟਕੜ ਕਲਾਂ ਜਾ ਕੇ ਸਹੁੰ ਖਾਧੀ ਸੀ ਇਹਨੇ ਮਿੱਟੀ ਦੀ ਜਾ ਕੇ ਵੀ ਮੈਂ ਪੰਜਾਬ ਦਾ ਪੁੱਤ ਆ, ਪੰਜਾਬ ਨੂੰ ਬਚਾਊਂਗਾ, ਪੰਜਾਬ ਦੀ ਕਿਸਾਨੀ ਬਚਾਊਂਗਾ, ਭ੍ਰਿਸ਼ਟਾਚਾਰ ਖਤਮ ਕਰੂੰਗਾ। ਇਹਨੇ ਸਾਰਾ ਕੁਛ ਹੀ ਉਦੋਂ ਉਲਟ ਕਰਤਾ ਜੀ।
ਕਦੋਂ ਤੱਕ ਇਹ ਜਿਹੜਾ ਵਾ ਬਾਈਕਾਟ ਕਦੋਂ ਤੱਕ ਜਾਰੀ ਰਹੇਗਾ?
ਜਿੰਨਾ ਚਿਰ policy ਰੱਦ ਨਹੀਂ ਹੁੰਦੀ ਓਨਾ ਟਾਈਮ ਬਾਈਕਾਟ ਜਾਰੀ ਰਹੇਗਾ।
ਜੀ ਬਿਲਕੁਲ, ਜੀ ਬਿਲਕੁਲ। ਇਹ ਜਗਰਾਉਂ ਹਲਕੇ ਦੇ ਉਹ ਪਿੰਡਾਂ ਦੇ ਨੁਮਾਇੰਦੇ ਨੇ ਜਿਨ੍ਹਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਬਾਈਕਾਟ ਦੇ ਪੋਸਟਰ ਆਪਣੇ ਆਪਣੇ ਪਿੰਡਾਂ ਦੀ ਐਂਟਰੀਆਂ ਦੇ ਉੱਤੇ ਲਗਾਏ ਗਏ ਨੇ। ਕਹਿੰਦੇ ਨੇ ਕਿ ਕਿਸੇ ਵੀ ਹਾਲਤ ਵਿੱਚ ਇਹ policy ਮਨਜ਼ੂਰ ਨਹੀਂ ਹੈ, ਜਦ ਤੱਕ ਇਹ policy ਰੱਦ ਨਹੀਂ ਹੁੰਦੀ ਤਦ ਤੱਕ ਆਮ ਆਦਮੀ ਪਾਰਟੀ ਦੇ ਨੇਤਾਵਾਂ ਦਾ ਬਾਈਕਾਟ ਉਹਨਾਂ ਦੇ ਪਿੰਡਾਂ ਦੇ ਵਿੱਚ ਲਗਾਤਾਰ ਜਾਰੀ ਰਹੇਗਾ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, ਲੁਧਿਆਣਾ।